ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾਇਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ, ਅੱਜ ਆਪਾਂ ਨੇ ਜਿਹੜੀ ਗੱਲਬਾਤ ਕਰਨੀ ਆ, ਉਹ ਗੱਲਬਾਤ ਕਰਨੀ ਆ ਇੱਕ ਪਰਿਵਾਰ ਬਾਰੇ। ਮੈਨੂੰ ਇਹ ਮੈਸੇਜ ਕਿਸੇ ਮੁੰਡੇ ਦਾ ਆਇਆ ਆਪਣੇ ਪਰਿਵਾਰ ਪ੍ਰਤੀ। ਕਹਿੰਦਾ, ਆਂਟੀ ਜੀ, ਮੈਂ ਤਿੰਨ ਭੈਣਾਂ ਦਾ ਇਕੱਲਾ ਭਰਾ, ਮੇਰੇ ਮਾਂ-ਬਾਪ ਹੈਗੇ ਨੇ ਤੇ ਮਾਂ-ਬਾਪਾਂ ਦੀ ਏਜ ਕਾਫੀ ਹੈ ਤੇ ਜਿਹੜੀਆਂ ਮੇਰੀਆਂ ਤਿੰਨੇ ਭੈਣਾਂ ਨੇ ਉਹ ਵਿਆਹੁਣੇ ਵਾਲੀਆਂ ਨੇ। ਠੀਕ ਹੈ ਜੀ। ਕਹਿੰਦਾ ਵੀ ਮੈਂ ਆਪਣੇ ਘਰ ਪਰਿਵਾਰ ਤੋਂ ਬਹੁਤ ਦੁਖੀ ਹਾਂ। ਦੁਖੀ ਇਸ ਗੱਲੋਂ ਆ, ਮੇਰੇ ਮਾਂ-ਬਾਪ ਬਥੇਰੇ ਚੰਗੇ ਨੇ, ਮੇਰੀਆਂ ਭੈਣਾਂ ਬਥੇਰੀਆਂ ਚੰਗੀਆਂ ਨੇ। ਦੋ ਭੈਣਾਂ ਮੇਰੀਆਂ ਪੜ੍ਹਦੀਆਂ, ਇੱਕ ਭੈਣ ਮੇਰੀ ਪੜ੍ਹ ਹਟੀ, BA ਕਰਕੇ ਘਰ ਦਾ ਕੰਮ ਕਰ ਰਹੀ ਹੈ ਤੇ ਛੋਟੀਆਂ ਪੜ੍ਹਦੀਆਂ ਨੇ। ਤੇ ਮੁੰਡੇ ਨੇ ਕੀ ਦੱਸਿਆ, ਕਹਿੰਦਾ ਜਿਹੜੀ ਗੱਲ ਦਾ ਮੇਰੇ ਘਰ 'ਚ ਕਲੇਸ਼ ਹੈ, ਮੈਂ ਤੁਹਾਨੂੰ ਅੱਗੇ ਵੀ ਕਿਹਾ ਨਾ 4-5 ਦਿਨ ਪਹਿਲਾਂ ਵੀ ਮੈਨੂੰ ਜ਼ਿਆਦਾਤਰ ਪਰਿਵਾਰਾਂ ਪ੍ਰਤੀ, ਪਰਿਵਾਰਾਂ ਦੇ ਕਲੇਸ਼ ਪ੍ਰਤੀ ਮੈਨੂੰ ਵੱਧ ਮੈਸੇਜ ਆਉਂਦੇ ਨੇ। ਹੁਣ ਉਹੀ ਗੱਲ ਫੇਰ ਆ ਗਈ। ਕਹਿੰਦਾ ਵੀ ਮੇਰਾ ਪਰਿਵਾਰ ਬਹੁਤ ਵਧੀਆ ਪਰਿਵਾਰ ਹੈ। ਕਹਿੰਦਾ ਕਲੇਸ਼ ਕਿਹੜੀ ਗੱਲ ਦਾ ਹੈ? ਕਹਿੰਦਾ ਕਲੇਸ਼ ਹੈਗਾ, ਕਹਿੰਦਾ ਮੈਂ ਆਂਟੀ ਜੀ ਮੈਨੂੰ ਦੱਸਦੇ ਨੂੰ ਵੀ ਸ਼ਰਮ ਆਉਂਦੀ ਆ। ਕਹਿੰਦਾ ਮੈਂ ਕੀ ਕਰਾਂ, ਮੈਨੂੰ ਕੋਈ ਰਾਹ ਨਹੀਂ ਲੱਭ ਰਿਹਾ। ਕਹਿੰਦਾ ਵੀ ਜਿਹੜੀ ਮੇਰੀ ਘਰ ਵਾਲੀ ਹੈ ਉਹ ਇਕੱਲੀ ਭੈਣ ਹੈ ਤੇ ਉਹਦੇ ਇੱਕ ਭਰਾ ਹੈ, ਉਹ ਛੋਟੀ ਫੈਮਿਲੀ 'ਚੋਂ ਆਈ ਹੈ, ਮੈਂ ਆਪਣੇ ਵੱਡੇ ਪਰਿਵਾਰ 'ਚ ਰਹਿਣਾ। ਦੇਖੋ, ਜਿਸ ਭਰਾ ਦੇ ਤਿੰਨ ਭੈਣਾਂ ਹੋਣ ਉਹ ਬੜੇ ਭਾਰੀ ਕਬੀਲਦਾਰ ਨੇ। ਕਹਿੰਦਾ ਮੇਰੇ ਮਾਪਿਆਂ ਦੀ ਏਜ ਤਾਂ ਜ਼ਿਆਦਾ ਹੈ ਬਈ ਸਾਡਾ ਦਾ ਭੈਣ ਭਾਈਆਂ ਦਾ ਜਨਮ ਮਾਂ-ਬਾਪ ਦੇ ਵਿਆਹ ਤੋਂ ਕਾਫੀ ਸਾਲ ਬਾਅਦ ਹੋਇਆ। ਕਹਿੰਦਾ ਵੀ ਮੈਂ ਇੱਕ ਭੈਣ ਤੋਂ ਛੋਟਾ, ਦੋ ਭੈਣਾਂ ਤੋਂ ਵੱਡਾ। ਕਹਿੰਦਾ ਵੀ ਮੇਰੇ ਮਾਂ-ਬਾਪ ਨੇ ਮੈਨੂੰ ਛੋਟੀ ਉਮਰੇ ਵਿਆਹ ਲਿਆ। ਦੇਖੋ, ਮਾਂ-ਬਾਪ ਨੂੰ ਪੁੱਤ ਵਿਆਹੁਣ ਦਾ ਬਹੁਤ ਚਾਅ ਹੁੰਦਾ ਹੈ, ਬਹੁਤ ਚਾਅ ਹੁੰਦਾ ਵੀ ਕਦੋਂ ਸਾਡੇ ਧੀ ਨੂੰਹ ਆ ਜਾਵੇ, ਕਦ ਸਾਡਾ ਘਰ ਭਰ ਜਾਵੇ। ਨਾਲੇ ਦੇਖ ਲਓ ਘਰ 'ਚ ਤਿੰਨ ਧੀਆਂ। ਤਾਂ ਕਹਿੰਦਾ ਵੀ ਹੁਣ ਜਿਹੜਾ ਮੇਰੇ ਘਰ 'ਚ ਕਲੇਸ਼ ਹੈ, ਕਲੇਸ਼ ਜਿਹੜਾ ਹੈਗਾ ਉਸ ਗੱਲ 'ਚ ਹੈ ਵੀ ਕੁਛ ਨਹੀਂ, ਹੈ ਵੀ ਬਹੁਤ ਕੁਛ। ਦੇਖੋ ਜੀ, ਕਲੇਸ਼ ਕਿਸੇ ਵੀ ਗੱਲ ਦਾ ਹੈ, ਕਲੇਸ਼ ਛੋਟਾ ਨਹੀਂ ਹੁੰਦਾ। ਠੀਕ ਹੈ ਜੀ। ਜਦ ਸਾਡੇ ਘਰ 'ਚ ਹਰਦਮ ਭਾਂਡੇ ਖੜਕੀ ਜਾਣੇ, ਬੋਲ ਬੁਲਾਵਾ ਰਹਿਣਾ, ਹਰਦਮ ਅਸੀਂ ਇੱਕ ਦੂਏ ਦੀਆਂ ਗੱਲਾਂ ਚੱਕਣ 'ਤੇ ਰਹਿਣਾ, ਉਹ ਕਲੇਸ਼ ਬੜਾ ਭੈੜਾ ਹੈ। ਕਲੇਸ਼ ਦਾ ਮੂੰਹ ਵੈਸੇ ਵੀ ਕਾਲਾ ਹੁੰਦਾ ਹੈ, ਮਾੜਾ ਹੈ ਕਲੇਸ਼ ਹੈ ਜਿਹੜਾ।
ਕਹਿੰਦਾ ਵੀ ਮੇਰੀ ਘਰ ਵਾਲੀ ਕਹਿੰਦੀ ਬਈ ਮੈਂ ਤਾਂ ਤੇਰੀਆਂ ਭੈਣਾਂ ਨੂੰ ਵਿਆਹੁੰਦੀ ਓ ਬੁੜੀ ਹੋ ਜੂ, ਵੀ ਤੂੰ ਜੁਦਾ ਹੋ। ਕਹਿੰਦਾ ਆਂਟੀ ਇਹ ਜੱਗੋਂ ਤੇਰ੍ਹਵੀਂ ਗੱਲ ਹੈ। ਕਹਿੰਦਾ ਜੇ ਤਾਂ ਮੇਰੇ ਕੋਈ ਹੋਰ ਭਰਾ ਹੁੰਦਾ, ਕਹਿੰਦਾ ਫੇਰ ਤਾਂ ਮੈਂ ਹੋ ਸਕਦਾ ਇਹਨੂੰ ਲੈ ਕੇ ਜੁਦਾ ਵੀ ਹੋ ਜਾਂਦਾ, ਇਹਦਾ ਕਲੇਸ਼ ਮਿਟਾਉਣ ਦਾ ਮਾਰਾ। ਪਰ ਕਹਿੰਦਾ ਮੈਂ ਆਪਣੇ ਬੁੜੇ ਮਾਂ-ਬਾਪ ਤੇ ਭੈਣਾਂ ਨੂੰ ਛੱਡ ਕੇ ਕਿਵੇਂ ਜੁਦਾ ਹੋ ਜਾਂ? ਭੈਣਾਂ ਦੇ ਵਿਆਹ ਕੌਣ ਕਰੂ? ਲੋਕ ਕਰਨਗੇ? ਕਹਿੰਦਾ ਇਹੀ ਗੱਲ ਮੈਂ ਇਹਨੂੰ ਸਮਝਾਉਣਾ। ਕਹਿੰਦਾ ਮੈਂ ਕਿਹਾ ਵੀ ਦੇਖ, ਨਾ ਮੈਂ ਜੁਦਾ ਹੋਵਾਂ ਅੱਜ, ਨਾ ਮੈਂ ਜੁਦਾ ਹੋਵਾਂ ਕੱਲ੍ਹ ਨੂੰ, ਭਾਵੇਂ ਮੇਰੀਆਂ ਭੈਣਾਂ ਵਿਆਹ ਹੋ ਜਾਣ, ਭਾਵੇਂ ਅਜੇ ਵਿਆਹ ਨਹੀਂ ਹੋਈਆਂ, ਮੈਂ ਆ ਮਾਪਿਆਂ ਦਾ ਇਕੱਲਾ ਪੁੱਤ, ਤੈਨੂੰ ਵੀ ਪਤਾ ਹੈ। ਮੇਰੀਆਂ ਭੈਣਾਂ ਵਿਆਹੀਆਂ ਗਈਆਂ, ਉਹਨਾਂ ਨੇ ਸਹੁਰੇ ਘਰ ਚਲੇ ਜਾਣਾ, ਮੇਰੇ ਮਾਪਿਆਂ ਕੋਲ ਮੇਰੇ ਤੋਂ ਸਿਵਾਏ ਕੋਈ ਨਹੀਂ ਹੈਗਾ। ਜਿਹੜੀ ਗੱਲ ਤੂੰ ਕਰਦੀ ਆ ਬੁੜੇ ਹੋਣ ਦੀ, ਮੈਂ ਆ ਭੈਣਾਂ ਵਿਆਹੁਣ ਨੂੰ, ਮੇਰਾ ਬਾਪ ਹੈ, ਮੇਰੀ ਮਾਂ ਹੈ, ਤੂੰ ਵਾਧੂ ਏ ਬੁੜੀ ਹੋ ਜਾਏਂਗੀ। ਤੇਤੇ ਮੁਫਤ ਦੀ ਸ਼ਾਬਾਸ਼ੀ ਵੀ ਨਹੀਂ ਖੱਟੀ ਜਾਂਦੀ, ਤੇਰੇ ਦਿਮਾਗ 'ਤੇ ਤੇਰੇ ਦਿਲ 'ਤੇ ਤਾਂ ਕੋਈ ਬੋਝ ਵੀ ਨਹੀਂ ਹੈਗਾ ਭੈਣਾਂ ਦੇ ਵਿਆਹ ਦਾ। ਤੂੰ ਕਿਉਂ ਟੈਨਸ਼ਨ ਲੈਂਦੀ ਆ? ਤੈਨੂੰ ਕੀ ਤਕਲੀਫ ਹੈ ਮੇਰੀਆਂ ਭੈਣਾਂ ਤੋਂ? ਮੇਰੇ ਮਾਪੇ ਬੈਠੇ ਆ ਜੇ, ਤੇਰੇ 'ਤੇ ਤਾਂ ਮੇਰੀਆਂ ਭੈਣਾਂ ਦਾ ਕੋਈ ਬੋਝਾ ਨਹੀਂ। ਤੇਰੇ ਨਾਲ ਸਾਰੀ ਦਿਹਾੜੀ ਉਹ ਕੰਮ ਕਰਾਉਂਦੀਆਂ ਨੇ, ਤੈਨੂੰ ਹੱਥੀਂ ਛਾਵਾਂ ਕਰਦੀਆਂ ਨੇ, ਤੈਨੂੰ ਇੰਨਾ ਪਿਆਰ ਕਰਦੀਆਂ ਨੇ। ਜੇ ਮੇਰਾ ਪਰਿਵਾਰ ਮਾੜਾ ਹੋਵੇ ਮੈਨੂੰ ਵੀ ਦਿਖੇ। ਮੁੰਡੇ ਨੇ ਕਿਹਾ ਵੀ ਜੇ ਮੇਰਾ ਪਰਿਵਾਰ ਮਾੜਾ ਹੋਵੇ ਤਾਂ ਮੈਨੂੰ ਵੀ ਦਿਖੇ, ਤੈਨੂੰ ਇਕੱਲੀ ਨੂੰ ਇਹ ਕਿਹਦੇ ਚੋਂ ਮਾੜਾਪਣ ਦਿਖੀ ਜਾਂਦਾ ਜਿਹੜਾ ਮੈਨੂੰ ਨਹੀਂ ਦਿਖਦਾ? ਮੈਂ ਇੱਦਾਂ ਦੇ ਕੰਮ ਅੱਖੀਂ ਵੀ ਦੇਖੇ ਹੋਏ ਆ। ਬਾਜੀਆਂ ਨੂੰ ਪਤਾ ਨਹੀਂ ਕਿਉਂ ਇਹ ਗੱਲ ਲੱਗਣ ਲੱਗ ਜਾਂਦੀ ਹੈ ਬਹੂਆਂ ਨੂੰ ਵੀ ਅਸੀਂ ਜੁਦੀਆਂ ਹੋ ਕੇ ਪਤਾ ਨਹੀਂ ਕੀ ਸੋਨੇ ਦੀਆਂ ਰੋਟੀਆਂ ਖਾਊਂਗੀਆਂ, ਪਤਾ ਨਹੀਂ ਕਿਹੜਾ ਸਾਨੂੰ ਬੈੱਡਾਂ 'ਤੇ ਬੈਠੀਆਂ ਨੂੰ ਰੋਟੀ ਦੇ ਦੂਗਾ। ਦੇਖ, ਕੰਮ ਕਰਕੇ ਤੁਸੀਂ ਇਕੱਠ 'ਚ ਵੀ ਰੋਟੀ ਖਾਣੀ ਹੈ, ਕੰਮ ਕਰਕੇ ਤੁਸੀਂ ਜੁਦੀਆਂ ਹੋ ਕੇ ਵੀ ਰੋਟੀ ਖਾਣੀ ਹੈ। ਇੰਨਾ ਕੁ ਫਰਕ ਪੈ ਜਾਂਦਾ ਜੇ ਇਕੱਠ 'ਚ ਹੈ ਤਾਂ ਸਾਨੂੰ 20, 50 ਪ੍ਰਸ਼ਾਦੇ ਲਾਉਣੇ ਪੈ ਜਾਂਦੇ ਆ। ਜੇ ਤੁਸੀਂ ਜੁਦੀਆਂ ਹੋ ਜੂਗੀਆਂ ਤਾਂ ਭਾਈ ਤੁਸੀਂ ਪੰਜ ਸੱਤ ਪ੍ਰਸ਼ਾਦਿਆਂ ਨਾਲ ਵੀ ਸਾਰ ਸਕਦੇ ਹੋ, 10 ਪ੍ਰਸ਼ਾਦਿਆਂ ਨਾਲ। ਇੰਨਾ ਕੁ ਫਰਕ ਹੁੰਦਾ ਹੈ। ਕੰਮ ਅਸੀਂ ਜੁਦੇ ਹੋ ਕੇ ਵੀ ਕਰਨਾ ਹੁੰਦਾ। ਇੰਨੇ ਨੂੰ ਤੁਹਾਡੇ ਬੱਚੇ ਹੋ ਜਾਂਦੇ ਆ, ਫਿਰ ਤੁਸੀਂ ਪੰਜ ਚਾਰ ਜੀ ਫੇਰ ਤੁਹਾਡੇ ਹੋ ਜਾਂਦੇ ਆ, ਇੰਨੇ ਨੂੰ ਤੁਹਾਡੀਆਂ ਨੂੰਹਾਂ ਆ ਜਾਣੀਆਂ, ਟੱਬਰ ਫੇਰ ਉੱਡਾ ਹੋ ਜਾਣਾ। ਤੁਹਾਨੂੰ ਆਹੀ 10-15 ਸਾਲ ਵਿਚਾਲਲੇ ਵਿਚਾਲਲੇ ਲੱਤਾਂ ਮਾਰੀ ਜਾਂਦੇ ਹੁੰਦੇ ਹੋ, ਜਿੰਨਾ ਚਿਰ ਤੁਹਾਡੇ ਬੱਚੇ ਛੋਟੇ ਆ। ਤੁਹਾਡੀਆਂ ਨੂੰਹਾਂ ਆ ਗਈਆਂ, ਪਰਿਵਾਰ ਫਿਰ ਤੁਹਾਡਾ ਉੱਡਾ ਦਾ ਹੀ ਉੱਡਾ, ਫੇਰ ਕਿੱਥੇ ਜਾਊਂਗੀਆਂ ਉਹ ਕੰਮ ਨੂੰ ਛੱਡ ਕੇ ਜਦ ਨੂੰਹਾਂ ਮੂਹਰੇ ਕਰਨਾ ਪੈਂਦਾ ਹੈ। ਸੱਸ ਕੋਲੋਂ ਤਾਂ ਤੁਸੀਂ ਭੱਜ ਲੈਂਦੀਆਂ, ਆਪਣੀਆਂ ਨੂੰਹਾਂ ਕੋਲੋਂ ਕਿੱਥੇ ਭੱਜੋਗੀਆਂ? ਨਾਲੇ ਬੁਢਾਪਾ ਆ ਜਾਂਦਾ। ਦੇਖ, ਮੈਂ ਤੁਹਾਨੂੰ ਦੱਸਦੀ ਹਾਂ ਬਈ ਇਹ ਜਿਹੜੀ ਸਾਡੇ ਬਹੁਤ ਔਰਤਾਂ ਦੇ ਦਿਮਾਗ 'ਚ ਵਹਿਮ ਦੀ ਬਿਮਾਰੀ ਵੜੀ ਹੋਈ ਆ ਬਈ ਪਤਾ ਨਹੀਂ ਘਰ ਦੀਆਂ ਧੀਆਂ ਦਾ ਬੋਝਾ ਸਾਡੇ 'ਤੇ ਹੀ ਹੈ।
ਮੈਂ ਤਾਂ ਕਹਿੰਦੀ ਹਾਂ ਭਾਵੇਂ ਮਾਂ ਬਾਪ ਵੀ ਨਹੀਂ ਹੈਗੇ, ਫੇਰ ਵੀ ਧੀਆਂ ਦਾ ਬੋਝਾ ਸਾਡੇ 'ਤੇ ਨਹੀਂ ਹੁੰਦਾ। ਹਾਂ, ਸਾਡੀ ਇੱਕ ਜ਼ਿੰਮੇਵਾਰੀ ਬਣ ਜਾਂਦੀ ਆ ਭਰਜਾਈ ਦੀ, ਪਰ ਬੋਝਾ ਸਾਡੇ 'ਤੇ ਕੋਈ ਨਹੀਂ ਹੁੰਦਾ। ਧੀਆਂ ਆਪਣੇ ਕਰਮ ਲਿਖਾ ਕੇ ਲਿਆਉਂਦੀਆਂ, ਜੋ ਉਹਨਾਂ ਨੇ ਬੀਜਿਆ ਉਹ ਉਹਨਾਂ ਨੇ ਵੱਢ ਲੈ ਜਾਣਾ। ਅਸੀਂ ਕੌਣ ਹੁੰਦੇ ਹਾਂ ਕਿਸੇ ਨੂੰ ਕੁਛ ਦੇਣੇ ਵਾਲੇ? ਨਾਲੇ ਜਿਹੜੀ ਗੱਲ ਕੁੜੀ ਨੇ, ਬਹੂ ਨੇ ਕਰੀ ਆ ਵੀ ਮੈਂ ਤਾਂ ਤੇਰੀਆਂ ਭੈਣਾਂ ਨੂੰ ਵਿਆਹੁੰਦੀ ਉਹ ਬੁੜੀ ਹੋ ਜੂੰਗੀ, ਭਾਈ ਤੇਰੇ ਕਿਤੇ ਪਿਓ ਦੇ ਘਰੋਂ ਕੁਛ ਆਉਣਾ, ਤੇਰੇ ਕਿਤੇ ਕੱਲੀ ਦੇ ਸਿਰ 'ਤੇ ਬੋਝਾ? ਵਿਆਹੁਣੀਆਂ ਤੈਂ ਆ, ਅਗਲੀ ਦਾ ਭਾਈ ਜਿਉਂਦਾ ਰਹੇ, ਮਾਂ ਏ, ਪਿਓ ਹੈ। ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹ ਨਾ ਕਲਯੁੱਗ ਹੈ ਜਿਹੜਾ, ਇਹਦੇ ਵਿੱਚ ਸਾਡੇ ਤੋਂ ਮੁਫਤ ਦੀ ਵੀ ਸ਼ਾਬਾਸ਼ੀ ਨਹੀਂ ਖੱਟੀ ਜਾਂਦੀ, ਮੁਫਤ ਦੀ ਵੀ ਸੋਭਾ ਨਹੀਂ ਖੱਟੀ ਜਾਂਦੀ। ਹੁਣ ਤਾਂ ਅੱਜ ਦੀਆਂ ਜਿਹੜੀਆਂ ਕੁੜੀਆਂ ਬਹੂਆਂ ਆਉਂਦੀਆਂ ਨੇ, ਉਹ ਬੜਾ ਆਪਣੀਆਂ ਨਣਦਾਂ ਨਾਲ ਫਰੈਂਡਲੀ ਰਹਿੰਦੀਆਂ ਨੇ, ਫਰੈਂਡਲੀ ਰਹਿੰਦੀਆਂ। ਮੈਂ ਤੁਹਾਨੂੰ ਦੱਸਦੀ ਹਾਂ ਵੀ ਬੜਾ ਭਾਗਾਂ ਵਾਲਾ ਘਰ ਹੁੰਦਾ ਜਿੱਥੇ ਦੋ ਤਿੰਨ ਕੁੜੀਆਂ ਨੇ। ਇਸ ਚੀਜ਼ ਨੂੰ ਨਾ ਤੁਸੀਂ ਬੋਝ ਨਾ ਸਮਝਿਆ ਕਰੋ ਵੀ ਪਤਾ ਨਹੀਂ ਸਾਡੇ 'ਤੇ ਹੀ ਸਾਰਾ ਬੋਝਾ ਆ ਜਾਣਾ ਇਸ ਕੁੜੀ ਦਾ, ਕੁੜੀਆਂ ਦਾ, ਪਤਾ ਨਹੀਂ ਕਿਹੜੀ ਤਿਆਰੀ ਕਰਨੀ ਆ। ਅੱਗੇ ਤਾਂ ਹੁੰਦਾ ਤਾਂ ਭਾਈ ਭਰਜਾਈਆਂ 'ਤੇ ਬੋਝਾ, ਭਰਜਾਈਆਂ ਨੇ ਦਰੀਆਂ ਬੁਣਨੀਆਂ, ਚਾਦਰਾਂ ਕੱਢਣੀਆਂ, ਸਿਰਹਾਣੇ ਕੱਢਣੇ ਆ, ਜੇ ਕਰਨਾ ਵੋ ਕਰਨਾ। ਹੁਣ ਤਾਂ ਕੁੜੀਆਂ ਦਾ ਜਮਾਂ ਹੀ ਬੋਝਾ ਨਹੀਂ। ਅਗਲਾ ਹੁਣ ਜਿਹੜਾ ਅੱਜ ਦੇ ਵਿਆਹ ਨੇ, ਅੱਜ ਦੇ ਵਿਆਹ ਬਹੁਤੇ ਸੂਝਵਾਨ ਤਾਂ ਇਹ ਪੇਟੀਆਂ ਵਾਲਾ ਸਮਾਨ ਲੈਂਦੇ ਹੀ ਨਹੀਂ। ਜੇ ਕੋਈ ਲੈਂਦਾ ਵੀ ਹੈ ਤਾਂ ਸੰਝ ਨੂੰ ਭਾਵੇਂ ਟਰੱਕ ਭਰ ਲਿਆ, ਪੈਸਾ ਚਾਹੀਦਾ। ਹੁਣ ਤਾਂ ਮੁੱਲ ਦੇ ਵਿਆਹ ਨੇ, ਕੋਈ ਕਿਸੇ ਭਰਜਾਈ 'ਤੇ ਬੋਝਾ ਨਹੀਂ, ਕਿਸੇ ਹੋਰ 'ਤੇ ਬੋਝਾ ਨਹੀਂ। ਸਾਰਾ ਆਰਟੀਫਿਸ਼ਲ ਵਿਆਹ ਹੁੰਦਾ ਹੈ, ਸਾਰਾ ਮੁੱਲ ਦੇ ਸਮਾਨ ਦਾ ਵਿਆਹ ਹੁੰਦਾ ਹੈ, ਕੋਈ ਹੱਥੀਂ ਕੰਮ ਨਹੀਂ ਕਰਦਾ। ਅੱਗੇ ਭਰਜਾਈਆਂ ਕਹਿ ਦਿੰਦੀਆਂ ਤੀਆਂ, ਅਸੀਂ ਨਣਦਾਂ ਦੀਆਂ ਦਰੀਆਂ ਬੁਣੀਆਂ, ਅਸੀਂ ਨਣਦਾਂ ਦੀਆਂ ਖੇਸੀਆਂ ਦੇ ਬੰਬਲ ਵੱਟੇ, ਅਸੀਂ ਨਣਦਾਂ ਦੇ ਨਾਲੇ ਬੁਣੇ, ਅਸੀਂ ਨਣਦਾਂ ਦੀਆਂ ਚਾਦਰਾਂ ਕੱਢੀਆਂ, ਕੋਟੀਆਂ ਬੁਣੀਆਂ। ਹੁਣ ਕਿਸੇ ਭਰਜਾਈ 'ਤੇ ਨਣਦ ਦੇ ਵਿਆਹ ਦਾ ਬੋਝਾ ਨਹੀਂ ਹੈਗਾ, ਠੀਕ ਹੈ। ਸਾਰਾ ਕੁਛ ਅਗਲਾ ਸੰਝ ਨੂੰ ਮੁੱਲ ਦਾ ਲੈ ਆਉਂਦਾ। ਮੈਂ ਤਾਂ ਫੇਰ ਕਹਿੰਦੀ ਹਾਂ ਭਾਵੇਂ ਟਰੱਕ ਭਰ ਲਿਆਓ ਤੁਸੀਂ ਸ਼ਾਮ ਨੂੰ, ਸਾਰਾ ਕੁਛ ਮੁੱਲ ਮਿਲਦਾ। ਹੁਣ ਕਿਸੇ ਭਰਜਾਈ ਭਰਜੂਈ 'ਤੇ ਬੋਝਾ ਨਹੀਂ। ਹੁਣ ਭਰਜਾਈਆਂ ਤੋਂ ਜੇ ਮੁਫਤ ਦੀ ਵੀ ਸੋਭਾ ਨਹੀਂ ਲੈ ਹੁੰਦੀ ਨਾ, ਫਿਰ ਫਿੱਟ ਲਾਹਨਤ ਆ ਭਾਈ, ਫੇਰ ਨਹੀਂ ਤੁਹਾਡਾ ਕੁਛ ਬਣ ਸਕਦਾ ਜੇ ਤੁਸੀਂ ਫੇਰ ਵੀ ਤੁਹਾਨੂੰ ਕੁੜੀਆਂ ਬੋਝਾ ਲੱਗਦੀਆਂ ਨੇ, ਠੀਕ ਹੈ। ਇਹ ਛੋਟੀਆਂ ਛੋਟੀਆਂ ਗੱਲਾਂ, ਬੜੀਆਂ ਘਟੀਆ ਜਿਹੀਆਂ ਗੱਲਾਂ ਜਿਹੜੀਆਂ ਪਿੱਛੇ ਇਸ ਮੁੰਡੇ ਦੇ ਘਰ ਤੂੰ ਤੂੰ ਮੈਂ ਮੈਂ ਹੁੰਦੀ ਹੈ, ਜਿਹੜੀ ਗੱਲਾਂ ਪਿੱਛੇ ਲੜਾਈ ਹੁੰਦੀ ਆ, ਇਹ ਬੜੀਆਂ ਘਟੀਆ ਜਿਹੀਆਂ ਗੱਲਾਂ ਨੇ।
ਠੀਕ ਹੈ। ਹੁਣ ਦੇਖੋ, ਮੈਂ ਤਾਂ ਉਹ ਕਹੂੰਗੀ ਵੀ ਜਨਾਨੀ ਤਾਂ ਉਹ ਅਸਲੀ ਹੈ, ਉਹ ਔਰਤ ਆਪਣੇ ਆਦਮੀ ਨੂੰ ਪਿਆਰ ਕਰਦੀ ਹੈ ਜਿਹੜੀ ਆਦਮੀ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ, ਉਹਨੂੰ ਪਤਾ ਵੀ ਇਹਦੇ ਤਿੰਨ ਭੈਣਾਂ ਨੇ। ਇਹ ਨਹੀਂ ਹੈਗਾ ਵੀ ਉਹ ਅੱਤ ਚੱਕੇ, ਉਹਨੂੰ ਸਗੋਂ ਹੋਰ ਪ੍ਰੈਸ਼ਰ 'ਚ ਲਵੇ ਵੀ ਤੂੰ ਪਾਸੇ ਹੋ, ਜੁਦਾ ਹੋ ਮੈਨੂੰ ਲੈ ਕੇ। ਇੱਕ ਤਾਂ ਉਹਨੂੰ ਮਾਂ ਬਾਪ ਉਹਦੇ ਬਿਰਧ ਹੈ, ਉਹਨੂੰ ਉਹਨਾਂ ਦੀ ਟੈਨਸ਼ਨ ਹੈ। ਫਿਰ ਉਹ ਜਾਨ ਇਕੱਲੀ ਹੈ, ਕੋਈ ਹੋਰ ਉਹਦੇ ਬਰਾਬਰ ਭਰਾ ਨਹੀਂ ਹੈਗਾ ਵਜਨ ਵੰਡਾਉਣੇ ਵਾਲਾ। ਇੱਕ ਉਹਦੇ ਭੈਣਾਂ ਤਿੰਨ ਨੇ, ਚੌਥੀ ਤੂੰ ਚਿੰਬੜ ਜਾ, ਆਏਂ ਨਾ ਕਰ, ਆਏਂ ਨਾ ਕਰ। ਇਹ ਕੋਈ ਮੀਆਂ ਬੀਬੀ ਵਾਲਾ ਰਿਸ਼ਤਾ ਨਹੀਂ ਹੈਗਾ। ਇਹ ਤਾਂ ਭਾਈ ਤੂੰ ਦੁਸ਼ਮਣੀ ਕੱਢਦੀ ਆ ਕੋਈ ਮੁੰਡੇ ਨਾਲ, ਜਿਹੜਾ ਉਹਨੂੰ ਜਾਣ ਬੁੱਝ ਕੇ ਤੰਗ ਕਰਦੀ ਆ। ਜੇ ਐਡੀ ਕਬੀਲਦਾਰੀ ਹੁੰਦੀ ਹੈ ਨਾ ਘਰ 'ਚ, ਫਿਰ ਜਨਾਨੀ ਨੂੰ ਹਮੇਸ਼ਾ ਆਪਣੇ ਆਦਮੀ ਦਾ ਸਾਥ ਦੇਣਾ ਚਾਹੀਦਾ ਕਬੀਲਦਾਰੀ ਨਜਿੱਠਣ ਲਈ, ਧੀਆਂ ਨੂੰ ਤੋਰਨ ਲਈ ਆਦਮੀ ਦਾ ਪੂਰਾ ਪੂਰਾ ਸਾਥ ਦੇਣਾ ਚਾਹੀਦਾ ਇਹੋ ਜਿਹੀ ਬਹੂ ਨੂੰ, ਜਿਹਨੂੰ ਪਤਾ ਵੀ ਮੇਰਾ ਆਦਮੀ ਇਕੱਲਾ ਏ। ਠੀਕ ਹੈ, ਇਹਦੇ ਵਿੱਚ ਸ਼ਾਬਾਸ਼ੀ ਹੈ। ਬਾਕੀ ਜਿਹੜਾ ਹੁਣ ਆਹ ਮੁੰਡੇ ਵਾਲੀ ਗੱਲ ਆ ਵੀ ਕਹਿੰਦੀ ਆ ਵੀ ਮੈਂ ਤਾਂ ਬੁੜੀ ਹੋ ਜੂ ਤੇਰੀਆਂ ਭੈਣਾਂ ਨੂੰ ਵਿਆਹੁੰਦੀ, ਭਾਈ ਕੋਈ ਤਾਂ ਬੁੜੀ ਬੁੜੀ ਨਹੀਂ ਹੋਣਾ, ਤੂੰ ਮੁਟਿਆਰੇ ਰਹੇਂਗੀ। ਹੁਣ ਦੇ ਵਿਆਹ ਵਿਆਹ ਨਹੀਂ ਹੈਗੇ, ਹੁਣ ਦੇ ਵਿਆਹ ਤਾਂ ਬੜੇ ਸੌਖੇ ਜਿਹੇ ਵਿਆਹ ਨੇ, ਬਸ ਸਾਡੇ ਹੱਥ 'ਚ ਪੈਸਾ ਚਾਹੀਦਾ। ਸੰਝ ਨੂੰ ਭਾਵੇਂ 10 ਕੁੜੀਆਂ ਦੇ ਵਿਆਹ ਕਰ ਲੈ, ਇੱਦਾਂ ਦੇ ਵਿਆਹ ਏ ਹੁਣ। ਠੀਕ ਹੈ, ਸੋਈ ਗੱਲਾਂ, ਆਪਣੇ ਘਰ 'ਚ ਨਹੀਂ ਕਲੇਸ਼ ਪਾਈਦਾ ਹੁੰਦਾ। ਰਲ ਮਿਲ ਕੇ ਕਬੀਲਦਾਰੀ ਦੇ ਕੰਮ ਚੱਲਦੇ ਹੁੰਦੇ ਨੇ, ਰਲ ਮਿਲ ਕੇ ਪਰਿਵਾਰ 'ਚ ਸਾਰਾ ਕੁਛ ਕਬੀਲਦਾਰੀਆਂ ਚੱਲਦੀਆਂ ਹੁੰਦੀਆਂ ਨੇ। ਇਹ ਤੇਰਾ ਜਿਹੜਾ ਸਮਾਂ ਹੈ, ਇਹ ਵੀ ਸਦਾ ਨਹੀਂ ਰਹਿਣਾ, ਤੂੰ ਆਪਦੀ ਵੀ ਕਬੀਲਦਾਰੀ 'ਚ ਫਸਣਾ, ਤੇਰੇ ਵੀ ਧੀਆਂ ਪੁੱਤ ਹੋਣੇ ਨੇ, ਜਵਾਨ ਹੋਣਾ ਉਹਨਾਂ ਨੇ, ਉਹ ਵੀ ਵਿਆਹੁਣੇ ਨੇ ਫਿਰ। ਠੀਕ ਆ, ਇਹ ਲੱਛਣ ਜਿਹੇ ਖਿਡਾਉਣੇ ਚੰਗੇ ਨਹੀਂ ਹੁੰਦੇ ਹੈਗੇ। ਜੇ ਆਪਾਂ ਧੀਆਂ ਭੈਣਾਂ ਵਾਂਗੂ ਰਹੀਏ ਤਾਂ ਵਧੀਆ ਲੱਗਦਾ। ਜੇ ਤੁਸੀਂ ਆਪਣੀਆਂ ਨਣਦਾਂ ਦੀ ਇੱਜ਼ਤ ਕਰੋਗੇ, ਆਪਣੇ ਆਦਮੀ ਦੀ ਇੱਜ਼ਤ ਕਰੋਗੇ, ਸੱਸ ਸਹੁਰੇ ਦੀ ਇੱਜ਼ਤ ਕਰੋਗੇ, ਤੁਹਾਨੂੰ ਚੌਗੁਣੀ ਜਾਂ 10 ਗੁਣਾ ਇੱਜ਼ਤ ਮਿਲੂਗੀ। ਇਹ ਧੀ ਨੂੰਹ ਦਾ ਹੀ ਹੱਥ ਹੁੰਦਾ ਸਾਰਾ ਕੁਛ। ਠੀਕ ਆ, ਮੈਂ ਫੇਰ ਕਹਿੰਦੀ ਹਾਂ ਵੀ ਇਹ ਤੁਹਾਨੂੰ ਮੁਫਤ ਦੀ ਸ਼ਾਬਾਸ਼ੀ ਆ, ਇਹ ਖੱਟ ਲਿਆ ਕਰੋ। ਕੁਛ ਨਹੀਂ ਇਹਨਾਂ ਗੱਲਾਂ 'ਚ ਹੈਗਾ, ਘਰ ਦੇ ਮਾਹੌਲ ਖਰਾਬ ਕਰਕੇ ਕੁਛ ਨਹੀਂ ਬਣਦਾ। ਸਾਰਾ ਕੰਮ ਖੁਸ਼ੀ ਖੁਸ਼ੀ ਨਜਿੱਠੀ ਦਾ ਹੁੰਦਾ। ਕੋਈ ਨਹੀਂ, ਧੀਆਂ ਨੇ ਆਪਣੇ ਘਰ ਚਲੇ ਜਾਣਾ, ਸੱਸ ਸਹੁਰੇ ਨੇ ਸਦਾ ਬੈਠੇ ਨਹੀਂ ਰਹਿਣਾ। ਤੂੰ ਭਾਈ ਫੇਰ ਕੱਲੀ ਦੀ ਕੱਲੀ, ਇਹ ਤੇਰਾ ਚਾਅ ਪੂਰਾ ਹੋ ਜਾਣਾ। ਜਦ ਨਾ ਕਹਿੰਦੇ ਹੁੰਦੇ ਨੇ ਵੀ ਬਜ਼ੁਰਗਾਂ ਦੀ ਜਗ੍ਹਾ ਜਿੰਦੇ ਲੈ ਲੈਂਦੇ ਨੇ, ਪਤਾ ਤਾਂ ਸਾਨੂੰ ਫੇਰ ਲੱਗਦਾ। ਜਿੰਨਾ ਚਿਰ ਸਾਡੇ ਘਰ 'ਚ ਚਾਰ ਜੀਅ ਆ, ਸਾਨੂੰ ਚੁਭੀ ਹੋ ਜਾਂਦੇ ਆ, ਸਾਨੂੰ ਉਹਨਾਂ ਦੀ ਰੋਟੀ ਔਰ ਉਹਨਾਂ ਦੇ ਭਾਂਡੇ ਹੀ ਚੁਭੀ ਜਾਂਦੇ ਆ। ਜਦ ਇਹਨਾਂ ਬਜ਼ੁਰਗਾਂ ਦੀ ਜਗ੍ਹਾ ਜਿੰਦੇ ਲੈ ਲੈਂਦੇ ਆ ਨਾ, ਫਿਰ ਪਤਾ ਲੱਗਦਾ, ਫਿਰ ਅਗਲੀਆਂ ਅੱਖਾਂ 'ਚ ਘਸੁੰਨ ਦੇ ਦੇ ਰੋਂਦੀਆਂ ਨੇ। ਠੀਕ ਹੈ, ਨਾ ਕਿਤੇ ਨਿਕਲਣ ਜੋਗੀਆਂ, ਨਾ ਕਿਤੇ ਜਾਣ ਜੋਗੀਆਂ। ਸੱਸ ਸਹੁਰਾ ਘਰ ਹੋਣਗੇ, ਇੱਕ ਅੱਧੀ ਕੁੜੀ ਕੱਤਰੀ ਘਰ ਹੁੰਦੀ ਹੈ, ਧੀ ਨੂੰਹ ਜਿੱਥੇ ਮਰਜ਼ੀ ਫਿਰ ਆਵੇ, ਭਾਵੇਂ 4 ਦਿਨ ਪੇਕੇ ਲਾ ਆਵੇ। ਅੱਛਾ, ਸੱਸ ਸਹੁਰੇ ਦਾ ਇੰਨਾ ਆਸਰਾ ਹੁੰਦਾ। ਜਿੱਥੇ ਬਜ਼ੁਰਗ ਨਹੀਂ ਨਾ ਘਰ 'ਚ ਹੁੰਦੇ, ਅਗਲੀਆਂ ਜਿੰਦੇ ਲਾ ਕੇ ਜਾਂਦੀਆਂ। ਜੇ ਕਿਤੇ ਰਿਸ਼ਤੇਦਾਰੀ 'ਚ ਵੀ ਚਲੇ ਜਾ, ਪਿੱਛੇ ਕੁੱਤੇ ਝਾਕ ਨਾ ਰਹਿੰਦੀ ਹੈ ਵੀ ਜਿਹੜੇ ਚਾਰ ਭਾਂਡੇ ਆ ਕੋਈ ਚੱਕ ਕੇ ਨਾ ਲੈ ਜਾਵੇ ਕਿਤੇ। ਠੀਕ ਹੈ, ਪਰ ਪੈਰ ਦੇ ਕੰਡੇ ਵਾਂਗੂ ਤੁਹਾਨੂੰ ਸੱਸ ਸਹੁਰਾ ਚੁਭੀ ਹੋ ਜਾਂਦੇ ਨੇ।
ਕੁੜੀਆਂ ਤੁਹਾਨੂੰ ਚੁੱਭੀ ਹੋ ਜਾਂਦੀਆਂ ਨੇ। ਕੁੜੀਆਂ ਨੇ ਤਾਂ ਚਲੇ ਜਾਣਾ ਆਪਣੇ ਘਰ, ਉਹ ਤਾਂ ਰੱਖਣ ਵਾਲੀਆਂ ਚੀਜ਼ਾਂ ਨਹੀਂ, ਠੀਕ ਹੈ। ਵੀ ਸੋਈ ਗੱਲਾਂ, ਪਰਿਵਾਰ ਦਾ ਸਮਕੋ ਫਾਇਦਾ ਚੱਕੀਦਾ ਹੁੰਦਾ, ਪਰਿਵਾਰ ਦੇ ਸਿਰ 'ਤੇ ਇੱਛਾਂ ਕਰੀਦੀਆਂ ਹੁੰਦੀਆਂ ਨੇ, ਲੁੱਡੀਆਂ ਪਾਈਦੀਆਂ। ਕਰਮਾਂ ਵਾਲਾ ਉਹ ਘਰ ਜਿੱਥੇ ਬਜ਼ੁਰਗ ਬੈਠੇ ਨੇ, ਭਾਵੇਂ ਸਾਡੇ ਚੰਗੇ ਆ ਭਾਵੇਂ ਸਾਡੇ ਮਾੜੇ ਆ, ਪਰ ਆਪਣੇ ਧੀ ਪੁੱਤ ਦਾ ਬੁਰਾ ਕੋਈ ਨਹੀਂ ਕਰਦਾ, ਠੀਕ ਹੈ। ਆਪ ਮਾਂ ਭਾਵੇਂ ਸਾਰੇ ਜਹਾਨ ਦੀਆਂ ਗਾਲਾਂ ਕੱਢ ਲਵੇ ਆਪਣੇ ਪੁੱਤ ਨੂੰ, ਪਰ ਜੇ ਕੋਈ ਤੀਆ ਕਹਿ ਦੇਵੇ ਨਾ ਪੁੱਤ ਨੂੰ, ਮਾਂ ਫੜਨ ਥਾਈਂ ਜਾਂਦੀ ਹੈ। ਇਹੋ ਜਿਹੇ ਮਾਵਾਂ ਦੇ ਢਿੱਡ ਹੁੰਦੇ ਨੇ, ਆਪ ਕੁਛ ਕਹਿ ਲਵੇ, ਕਿਉਂਕਿ ਮਾਵਾਂ ਪੁੱਤਾਂ ਨੂੰ, ਨੂੰਹਾਂ ਨੂੰ ਆਂਦਰਾਂ ਤੋਂ ਪਿਆਰ ਕਰਦੀਆਂ ਹੁੰਦੀਆਂ, ਜੇ ਕੋਈ ਸਮਝ ਕੇ ਦੇਖੇ ਤਾਂ। ਕੋਈ ਹੋਊ ਸੌ ਚੋਂ ਇੱਕ ਅੱਧੀ, ਠੀਕ ਆ। ਸੋ ਇਹ ਗੱਲਾਂ ਨੇ, ਇਹਨਾਂ ਗੱਲਾਂ ਦੀ ਟੈਨਸ਼ਨ ਨਹੀਂ ਲਈਦੀ। ਧੀਆਂ ਬੇਗਾਨਾ ਧਨ ਹੈ, ਭਾਵੇਂ ਕਿਸੇ ਦੇ ਦੋ ਧੀਆਂ, ਭਾਵੇਂ ਕਿਸੇ ਦੇ ਚਾਰ ਧੀਆਂ, ਉਹਨਾਂ ਨੇ ਇੱਕ ਦਿਨ ਸਹੁਰੇ ਘਰ ਚਲੇ ਜਾਣਾ। ਤੁਸੀਂ ਪਾ ਲਿਓ ਜਿਹੜੀਆਂ ਵਿਹੜੇ 'ਚ ਲੁੱਡੀਆਂ ਪਾਉਣੀਆਂ, ਠੀਕ ਆ। ਕੱਲਿਆਂ ਨੂੰ ਤਾਂ ਉਹੀ ਘਰ ਵੱਢ ਵੱਢ ਖਾਈ ਜਾਂਦਾ, ਠੀਕ ਆ। ਕਰਮਾਂ ਵਾਲਾ ਘਰ ਆ ਜਿੱਥੇ ਚਾਰ ਜੀਅ ਆ, ਠੀਕ ਹੈ ਜੀ। ਸੋ ਇਹ ਗੱਲਾਂ, ਇਹੋ ਜਿਹੀਆਂ ਵਾਧੂ ਜਿਹੇ ਬਖੇੜੇ ਨਹੀਂ ਖੜ੍ਹੇ ਕਰੀਦੇ ਹੁੰਦੇ ਕਦੇ ਵੀ। ਇਸ ਲੜਾਈ 'ਚ ਕੁਛ ਨਹੀਂ ਹੈਗਾ, ਪਾਣੀ 'ਚ ਮਧਾਣੀ ਆ ਇਹ। ਆਦਮੀਆਂ ਦਾ ਸਾਥ ਦਈਦਾ ਹੁੰਦਾ, ਕਿਉਂਕਿ ਉਹਦੇ 'ਤੇ ਤਿੰਨ ਭੈਣਾਂ ਦੀ ਉਹਦੇ 'ਤੇ ਟੈਨਸ਼ਨ ਹੈ, ਕਬੀਲਦਾਰੀ ਹੈ ਬਹੁਤ ਭਾਰੀ। ਤੁਸੀਂ ਉਸ ਮੁੰਡੇ ਦਾ ਡਟ ਕੇ ਸਾਥ ਦਿਓ ਸਾਰੇ ਰਲ ਮਿਲ ਕੇ, ਉਹ ਆਪਣੀ ਕਬੀਲਦਾਰੀ, ਪਿਓ ਦੀ ਕਬੀਲਦਾਰੀ ਹੈ ਜਿਹੜੀ, ਖੁਸ਼ੀ ਖੁਸ਼ੀ ਨਜਿੱਠ ਸਕੇ, ਠੀਕ ਹੈ ਜੀ। ਇਹਦੇ ਵਿੱਚ ਸਾਡਾ ਭਲਾ ਹੈ, ਇਹਦੇ ਵਿੱਚ ਸਾਰੇ ਪਰਿਵਾਰ ਦੀ ਖੁਸ਼ੀ ਹੁੰਦੀ ਆ, ਠੀਕ ਹੈ ਜੀ। ਚਲੋ ਠੀਕ ਹੈ ਜੀ, ਫਿਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।